ਜੋਸ਼ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਨੌਜਵਾਨਾਂ ਦੇ ਵਿੱਚ ਠਾਠਾਂ ਮਾਰਦਾ ਇਕੱਠ। ਅੱਜ ਇਸ ਇਕੱਠ ਨੇ ਹੀ ਦੱਸਤਾ ਵੀ ਜੀਵਨ ਗੁਪਤਾ ਜੀ ਇਹ ਸੀਟ ਜਿੱਤਣ ਜਾ ਰਹੇ ਨੇ ਤੇ ਅਸੀਂ ਭਾਰੇ ਬਹੁਮਤ ਨਾਲ ਜਿੱਤਾਂਗੇ ਜੀ।
ਕੀ ਮੁੱਦੇ ਨੇ ਇਸ ਵਾਰ ਯੂਥ ਦੇ? ਕਿਉਂਕਿ ਦੂਜੀਆਂ ਪਾਰਟੀਆਂ ਕਾਫੀ ਜਿਹੜਾ ਨਸ਼ਾ ਮੁਕਤੀ ਨੂੰ ਲੈ ਕੇ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਗੱਲ ਕਰ ਰਹੀਆਂ ਨੇ ਇਸ ਸਮੇਂ।
ਦੇਖੋ, ਯੂਥ ਦੇ ਮੁੱਦੇ ਕੀ ਹੈ? ਰੋਜ਼ਗਾਰ, ਬੇਰੋਜ਼ਗਾਰੀ ਹਾਲ ਦੇਖੋ, ਨੌਜਵਾਨ ਸਾਡੇ ਰੋਜ਼ ਨਸ਼ਿਆਂ ਨਾਲ ਮਰ ਰਹੇ ਆ। ਇਹ ਸਿਰਫ ਇੱਕ ਖੋਖਲੇ ਜਿਹੜੇ ਇਹ ਕਰ ਦਿਖਾ ਰਹੇ ਆ, ਖੋਖਲੀਆਂ ਚੀਜ਼ਾਂ ਆ, ਕੋਈ ਇਹਦੇ ਵਿੱਚ ਕੋਈ ਮੁੱਦਾ ਨਹੀਂ, ਕੋਈ ਕੁਛ ਨਹੀਂ। ਦੇਖੋ, ਦੋ ਚਾਰ ਘਰ ਢਾਹ ਕੇ ਕੋਈ ਨਸ਼ਾ ਨਹੀਂ ਰੁਕ ਜਾਣਾ, ਇਹਦੇ ਲਈ ਗਰਾਊਂਡ ਦੇ ਉੱਤੇ ਕੰਮ ਕਰਨਾ ਪਊਗਾ। ਤੇ ਸਰਕਾਰ ਉਹ ਲੋਕੀ ਲੁਕੋ ਲੈਂਦੇ ਆ, ਡਾਟਾ ਨਹੀਂ ਦਿੰਦੇ, ਇਹ ਤਾਂ ਐਵੇਂ ਗੱਲਾਂ ਮਾਰਦੇ ਜੀ ਅਸੀਂ ਨਸ਼ਾ ਰੋਕ, ਕਿਹੜਾ ਨਸ਼ਾ ਰੁਕਿਆ ਜੀ ਦੱਸੋ? ਇਹ ਜਿਹੜੀ ਚੀਜ਼ ਆ ਅੱਗ ਵਾਂਗ ਫੈਲਦੀ ਪਈ ਆ। ਮੈਂ ਤਾਂ ਹੀ ਕਹਿੰਦਾ ਆ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ, ਅਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ। ਤੇ ਸਾਡੇ ਕੋਲ ਦੇਖੋ, ਸੈਂਟਰ ਕੋਲ ਨਾ ਬੜੀ ਪਾਵਰ ਹੁੰਦੀ ਆ, ਬੜੀਆਂ ਚੀਜ਼ਾਂ ਹੁੰਦੀਆਂ ਆ। ਜਦੋਂ ਤੁਸੀਂ ਇੱਕ ਚੀਜ਼ ਤੇ ਸੋਚ ਰੱਖ ਲਈ ਨਾ ਵੀ ਆਹ ਚੀਜ਼ ਕਰਨੀ ਆ ਤੇ ਉਹ ਕਰਨੀ ਆ, ਉਹ ਸਿਰਫ ਨਰਿੰਦਰ ਮੋਦੀ ਜੀ ਹੀ ਕਰ ਸਕਦੇ ਆ।
ਇਹੀ ਗੱਲ ਕੇਜਰੀਵਾਲ ਕਹਿ ਰਹੇ ਆ ਕਿ ਆਪ ਦੀ ਸਰਕਾਰ, ਆਪ ਦਾ ਐਮਐਲਏ।
ਕੇਜਰੀਵਾਲ ਦੇਖੋ ਕਹਿੰਦਾ ਜੀ ਤਿੰਨ ਮਹੀਨੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ, ਉੱਤੇ ਕੀ ਵਿਸ਼ਵਾਸ ਹੈ ਜੀ? ਉਹ ਤਾਂ ਦਿੱਲੀ ਇੰਨੇ ਵਾਅਦੇ ਕਰਤੇ ਸੀ, ਇੰਨੇ ਵਾਅਦੇ ਕਰਤੇ ਸੀ, ਉਹ ਕਹਿੰਦੇ ਸੀ ਵੀ ਤੁਸੀਂ ਬੈੱਡ ਦੇ ਉੱਤੇ ਸ- ਬਸ ਲੇਟੇ ਰਹੋ, ਅਸੀਂ ਰੋਟੀ ਪਾਣੀ ਸਾਰਾ ਇੰਤਜ਼ਾਮ ਅਸੀਂ ਕਰਾਂਗੇ। ਮਤਲਬ ਝੂਠ ਦੀ ਇੱਕ ਹੱਦ ਹੁੰਦੀ ਆ, ਉਹ ਬੰਦੇ ਦੀ ਕੋਈ ਹੱਦ ਨਹੀਂ, ਉਹ ਝੂਠ ਇੰਨਾ ਬੋਲਦਾ ਬੰਦਾ।
ਕੀ ਮੈਨੀਫੈਸਟੋ ਰਹਿਣ ਵਾਲਾ ਇਸ ਵਾਰ ਜਿਹੜਾ
ਸਾਡਾ ਮੈਨੀਫੈਸਟੋ ਤੁਹਾਡੇ ਸਾਹਮਣੇ ਹੈ ਜੀ, ਜਿੰਨੀਆਂ ਵੈਸਟ ਦੇ ਵਿੱਚ ਕੰਮ ਹੋ ਰਿਹਾ ਸਾਰੇ ਸੈਂਟਰ ਦੇ ਪ੍ਰੋਜੈਕਟ ਆ। ਜੇ ਪੁੱਲ ਬਣਦੇ ਵੇ,
ਅਲੱਗ-ਅਲੱਗ ਜਿਹੜੇ ਕੈਂਡੀਡੇਟ ਨੇ ਪੁਰਾਣੇ।
ਦੇਖੋ, ਕ੍ਰੈਡਿਟ ਕੋਈ ਵੀ ਲੈ ਸਕਦਾ, ਲੇਕਿਨ ਜਨਤਾ ਨੂੰ ਸਭ ਪਤਾ, ਜਨਤਾ ਸਭ ਜਾਣਦੀ ਆ। ਜੇ ਅੱਜ ਆ ਪੁੱਲ ਆਪਾਂ ਦੇ ਦੇਵੇ, ਐਡਾ ਵੱਡਾ ਪੁੱਲ ਬਣਿਆ ਆ, ਇਹ ਸਾਰਾ ਸੈਂਟਰ ਦਾ ਪ੍ਰੋਜੈਕਟ ਆ। ਜੇ ਲਾਈਟਾਂ ਦਾ ਲਾ ਲਈਏ, ਉਹ ਵੀ ਸੈਂਟਰ ਦਾ। ਜੇ ਸਰਾਭਾ ਨਗਰ ਦੀ ਮਾਰਕੀਟ ਬਣੀ ਆ, ਉਹ ਸੈਂਟਰ ਦੀ। ਜੇ ਮਲਹਾਰ ਰੋਡ ਬਣਿਆ, ਸੈਂਟਰ ਦਾ। ਜੇ ਅੰਡਰਪਾਸ ਬਣਿਆ, ਸੈਂਟਰ ਦੇ। ਜੇ ਸੈਂਟਰ ਨੇ ਹੀ ਸਾਰਾ ਕੁਝ ਬਣਾਉਣਾ ਆ ਤੇ ਫਿਰ ਆਪਾਂ ਇਹਨਾਂ ਨੂੰ ਕੀ ਕਰਨਾ ਜੀ? ਫਿਰ ਦੇਖੋ ਤੁਸੀਂ, ਜੇ ਸਾਡਾ ਐਮਐਲਏ ਜਿੱਤਦਾ ਆ, ਉਹ ਡਬਲ ਸਪੀਡ ਨਾਲ ਉੱਪਰੋਂ ਪੈਸਾ ਲਿਆ ਸਕਦਾ, ਪ੍ਰੋਜੈਕਟ ਲਿਆ ਸਕਦਾ। ਜੀਵਨ ਗੁਪਤਾ ਜੀ ਸਾਡੇ ਅਲੱਗ-ਅਲੱਗ ਅਹੁਦਿਆਂ ਤੇ ਰਹੇ ਆ, ਇਹਨਾਂ ਦੀ ਵਧੀਆ ਪਕੜ ਆ। ਮੈਂ ਸਾਰੇ ਹੀ ਵੈਸਟ ਹਲਕੇ ਦੇ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਆ, ਆਓ ਆਪਾਂ ਮਿਲ ਕੇ ਜੀਵਨ ਗੁਪਤਾ ਜੀ ਨੂੰ ਜਿਤਾਈਏ।
ਡਬਲ ਇੰਜਣ ਦੀ ਸਰਕਾਰ, ਉਹ ਨਾਰਾ ਵੀ ਸਫਲ ਨਹੀਂ ਹੋਇਆ ਸੀਗਾ ਕਿਤੇ ਨਾ ਕਿਤੇ।
ਚਲੋ ਭਾਜੀ ਦੇਖੋ, ਕਈ ਪਾਸੇ ਹੁਣ ਕਈ ਪਾਸੇ ਜਦੋਂ ਨਰਿੰਦਰ ਮੋਦੀ ਆਏ, ਉਸ ਤੋਂ ਬਾਅਦ ਸਰਕਾਰਾਂ ਬਣੀਆਂ। ਤ੍ਰਿਪੁਰਾ ਦੇ ਵਿੱਚ ਕਾਂਗਰਸ ਵਾਮਪੰਥੀ ਜਿਹੜੀ ਉੱਥੇ ਗਵਰਨਮੈਂਟ ਸੀ, ਉਹਨੂੰ ਹਿਲਾ ਨਹੀਂ ਪਾਈ ਸੀ, ਉਹ ਆ ਕੇ ਭਾਰਤੀ ਜਨਤਾ ਪਾਰਟੀ ਨੇ ਹਰਾਈ ਸੀ। ਤੇ ਪੰਜਾਬ ਦੇ ਵਿੱਚ ਵੀ ਜਿਹੜੇ ਆਹ ਬੈਠੇ ਆ ਝੂਠਾਂ ਦੇ ਜਿਹੜੇ ਆ ਪੰਡਾ ਲੈ ਕੇ ਬੈਠੇ ਆ, ਜਿਨ੍ਹਾਂ ਝੂਠੇ ਵਾਅਦੇ ਕਰ ਕਰ ਇੱਕ ਹਜ਼ਾਰ ਰੁਪਇਆ ਦੇਵਾਂਗੇ, ਆਹ ਕਰਾਂਗੇ, ਉਹ ਕਰਾਂਗੇ, ਇਹਨਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਉਖਾੜੂਗੀ।
ਕੀ ਲੱਗਦਾ, ਦਿੱਲੀ ਹਰਿਆਣਾ ਦਾ ਗੁਆਂਢੀ ਪੰਜਾਬ ਹੈ ਇਸ ਸਮੇਂ, ਤੇ ਉੱਥੇ ਜਿਹੜੀਆਂ ਸੈਂਟਰ ਦੀ ਜਿਹੜੀ ਸਰਕਾਰ ਆ, ਉੱਥੇ ਡਬਲ ਇੰਜਣ ਸਰਕਾਰ ਕੰਮ ਕਰ ਰਹੀ ਹੈ।
ਹਾਂਜੀ।
ਇੱਥੇ ਕੀ ਲੱਗਦਾ, ਕੀ ਮਾਹੌਲ ਬਣੇਗਾ ਬੀਜੇਪੀ ਦੇ?
ਬਹੁਤ ਵਧੀਆ ਮਾਹੌਲ ਬਣੂਗਾ। ਤੁਸੀਂ ਦੇਖੋ, ਜੇ ਪਿੱਛੇ ਆਪਾਂ ਨਰਿੰਦਰ ਮੋਦੀ ਜਦੋਂ ਐਮਪੀ ਦੇ ਇਲੈਕਸ਼ਨ ਸੀ, ਅਸੀਂ ਸਾਰੀਆਂ ਸ਼ਹਿਰ ਦੀਆਂ ਵਿਧਾਨ ਸਭਾ ਜਿੱਤੇ ਤੇ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵੋਟਾਂ ਨੇ ਜਿੱਤੇ। ਦੇਖੋ, ਸਾਡੀ ਪਬਲਿਕ ਸਾਡੇ ਤੇ ਵਿਸ਼ਵਾਸ ਜਤਾ ਰਹੀ ਆ, ਹੌਲੀ ਹੌਲੀ ਅਸੀਂ ਇਹਨਾਂ ਦਾ ਪੂਰਾ ਵਿਸ਼ਵਾਸ ਜਿੱਤ ਜਾਂਗੇ। ਤੁਹਾਡੇ ਸਾਹਮਣੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਗਵਰਨਮੈਂਟ ਬਣਾਵਾਂਗੇ।